ਪੈਸਾ ਮਿਲੇ ਤਾਂ ਮੈਂ ਫੇਰ ਹੀ ਜਾ ਕੇ ਕਰਾਂ, ਜੇ ਮੇਰੀ ਇੰਨੀ ਆਮਦਨ ਹੈ ਨਹੀਂ ਤਾਂ ਮੈਂ ਕਿੱਥੋਂ ਲਿਆ ਕੇ ਲੈਂਟਰ ਪਾ ਸਕਦੀ ਕਮਰੇ ਉੱਤੇ। ਮਸਾਂ ਮੇਰੇ ਆਪਣੇ ਘਰ ਦੇ ਬੱਚਿਆਂ ਦਾ ਗੁਜ਼ਾਰਾ ਹੋ ਸਕਦਾ। ਥੋੜ੍ਹਾ ਥੋੜ੍ਹਾ ਸਮਾਨ ਖ- ਲਿਆ ਕੇ ਤੇ ਮਾ- ਮਾੜਾ ਮੋਟਾ ਆਪਣਾ ਗੁਜ਼ਾਰਾ ਕਰੀਦਾ ਵਾ। ਕੀ ਕਰੀਏ ਫਿਰ, ਬਾਹਰ ਕਿਹਨੂੰ ਰੋ ਕੇ ਦੱਸਾਂਗੇ? ਦੋ ਗੁੱਡੀਆਂ ਮੇਰੀਆਂ ਵਿਆਹੀਆਂ ਗਈਆਂ ਵਾ, ਇੱਕੋ ਮੇਰਾ ਬੇਟਾ ਵਾ। ਹਜੇ ਉਹ ਵੀ ਕੋਈ ਕੰਮ ਕਾਰ ਨਹੀਂ ਹੈਗਾ। ਜੇ ਜੀ ਕਰਦਾ ਦਿਹਾੜੀ ਲੱਭਦੀ ਆ ਤੇ ਕਰਦਾ ਵਾ, ਜੇ ਨਹੀਂ ਨਹੀਂ ਲੱਭਦੀ ਤੇ ਘਰੇ ਰਹਿੰਦੇ ਆ।
ਠੰਡ ਦੇ ਵਿੱਚ ਲੋਕੀ ਆਪੋ ਆਪਣੀਆਂ ਰਜਾਈਆਂ 'ਚ ਬੈਠੇ, ਪਰ ਇਹ ਤੁਹਾਡੇ ਘਰ ਦੇ ਵਿੱਚ ਇੱਕ ਤਰਪਾਲ ਦਾ ਤੁਸੀਂ ਕਮਰਾ ਬਣਾ ਕੇ, ਕਮਰੇ ਕਹਿ ਸਕਦੇ ਇਹਨੂੰ, ਜਿਹੜਾ ਤਰਪਾਲ ਦੇ ਨਾਲ ਜਿਹੜਾ ਇੱਥੇ ਬਿਠਾ ਕੇ ਤੇ ਆਪਣੇ ਜਿਹੜੇ ਘਰ ਦੇ ਇੱਕ ਜੀ ਇੱਥੇ ਬਾਹਰ ਸੌਂਦਾ। ਤੁਸੀਂ ਦੇਖ ਰਹੇ ਹੋ ਅਨਮਿਊਟ ਚੈਨਲ। ਅਸੀਂ ਤੁਹਾਨੂੰ ਹਾਲਾਤ ਦਿਖਾਉਂਦੇ, ਹਾਲਾਤ ਜਿਹੜੇ ਆ ਠੰਡ ਜਿੱਥੇ ਇੰਨੀ ਹੈ ਠੰਡ ਪੈ ਰਹੀ ਹੈ ਔਰ ਹਰ ਬੰਦਾ ਆਪਣੇ ਕਮਰੇ ਦੇ ਵਿੱਚ ਬੈਠਾ। ਔਰ ਤੁਸੀਂ ਦੇਖ ਸਕਦੇ ਬਟਾਲਾ ਦੇ ਵਿੱਚ ਇੱਕ ਪਰਿਵਾਰ ਆ ਜਿਹੜਾ ਠੰਡ 'ਚ ਰਹਿ ਰਿਹਾ, ਪਰ ਇੱਕ ਜੀ ਜਿਹੜਾ ਪਰਿਵਾਰ ਦਾ ਉਹ ਬਾਹਰ ਸੌਂਦਾ ਹੈ ਤਰਪਾਲ ਦੇ ਥੱਲੇ। ਤੁਸੀਂ ਦੇਖ ਸਕਦੇ ਜੀ ਇਹ ਉਹਨਾਂ ਦੇ ਘਰ ਹੈ ਜਿਹੜਾ ਇੱਕ ਕਮਰਾ ਵਾ, ਪਰ ਇਸ ਕਮਰੇ ਦੇ ਵਿੱਚ ਜਿਹੜੇ ਚਾਰ ਜਣੇ, ਪੰਜ ਜੀ ਆ, ਚਾਰ ਜਣੇ ਕਮਰੇ ਦੇ ਅੰਦਰ ਸੌਂਦੇ ਆ ਔਰ ਇੱਕ ਜਣਾ ਘਰ ਦੇ ਬਾਹਰ ਮੰਜੀ ਅਹ ਮੰਜੇ ਤੇ ਪੈਂਦਾ ਹੈ, ਜਿਹੜਾ ਤਰਪਾਲ ਨਾਲ ਤਰਪਾਲ ਰੱਖੀ ਦੀ ਜਿਹਦੇ ਵਾਸਤੇ ਉਹ ਉੱਥੇ ਸੌਂਦਾ ਹੈ। ਉਹ ਠੰਡ ਦੇ ਵਿੱਚ ਜਿਹੜੇ ਆ ਇੱਦਾਂ ਹੀ ਗੁਜ਼ਾਰਾ ਕਰਦੇ। ਜਿਹੜੀ ਛੱਤਾਂ ਤੁਸੀਂ ਦੇਖ ਸਕਦੇ ਬਾਲਿਆਂ ਦੀ ਛੱਤਾਂ ਵਾ, ਔਰ ਬਾਲਿਆਂ ਦੀ ਛੱਤਾਂ ਦੇ ਜਿਹੜੀਆਂ ਇਹ ਵੀ ਚੋਂਦੀਆਂ ਜਦੋਂ ਮੀਂਹ ਆ ਜਾਂਦਾ। ਔਰ ਘਰ ਦੇ ਤੁਸੀਂ ਹਾਲਾਤ ਦੇਖ ਹੀ ਸਕਦੇ ਹੋ ਵੀ ਕਿੱਦਾਂ ਦੇ ਹਾਲਾਤ ਆ। ਜਦੋਂ ਪਾਣੀ ਆ ਜਾਂਦਾ ਪਾਣੀ ਵੀ ਕੱਢਣਾ ਪੈਂਦਾ ਇਹਨਾਂ ਨੂੰ। ਜੇ ਮੀਂਹ ਆਉਂਦਾ ਤਾਂ ਮੀਂਹ ਦੇ ਵਿੱਚ ਵੀ ਇਹਨਾਂ ਨੂੰ ਬਹੁਤ ਪਰੇਸ਼ਾਨੀ ਹੁੰਦੀ, ਕਿਉਂਕਿ ਮੀਂਹ ਦੇ ਵਿੱਚ ਵੀ ਇੱਥੇ ਜਿਹੜੀਆਂ ਛੱਤਾਂ ਚੋਂਦੀਆਂ ਔਰ ਇਹਨਾਂ ਦੇ ਘਰ ਦੇ ਇਹੋ ਜਿਹੇ ਹਾਲਾਤ ਹੈ। ਠੰਡ ਹੋਵੇ ਤਾਂ ਤਾਂ ਨਹੀਂ ਗੁਜ਼ਾਰਾ ਕਰ ਸਕਦੇ ਔਰ ਬਾਰਿਸ਼ ਪਵੇ ਤਾਂ ਤਾਂ ਵੀ ਨਹੀਂ ਗੁਜ਼ਾਰਾ ਕਰ ਸਕਦੇ। ਆਪਾਂ ਗੱਲ ਵੀ ਕਰਾਂਗੇ ਭੈਣ ਦੇ ਨਾਲ, ਕਿੱਦਾਂ ਗੁਜ਼ਾਰਾ ਕਰਦੇ ਫਿਰ ਇਸ ਤਰ੍ਹਾਂ ਬਾਲਿਆਂ ਦੀਆਂ ਛੱਤਾਂ ਵਾ ਔਰ ਘਰ ਵਾਲਾ ਤੁਹਾਡਾ ਬਾਹਰ ਪੈਂਦਾ ਹੈ।
ਕੀ ਕਰ ਸਕਦੇ ਫਿਰ? ਤਰਪਾਲ ਕੋਠੇ ਤੇ ਪਾਈ ਦੀ ਹੈ, ਕੋਠਾ ਕੋਠਾ ਸ- ਸਭ ਤੋਂ ਜ਼ਿਆਦਾ ਚੋਣ ਡਿਆ ਪੈਂਦਾ ਵਾ। ਫੇਰ ਲਿਆ ਕੇ ਫਿਰ ਜਦੋਂ ਜਦੋਂ ਮੀਂਹ ਹਟਦਾ ਵਾ ਤੇ ਫੇਰ ਅਸੀਂ ਕੀ ਕਰ ਸਕਣਾ ਵਾ? ਕੀ ਕਰਨਾ ਫਿਰ, ਆਪਣੀਆਂ ਮਜਬੂਰੀਆਂ ਵਾ। ਕਿੱਥੋਂ ਛੱਤ ਲਿਆ ਕੇ ਪੈਸਾ ਮਿਲੇ ਤੇ ਮੈਂ ਫੇਰ ਹੀ ਜਾ ਕੇ ਕਰਾਂ, ਜੇ ਮੇਰੀ ਇੰਨੀ ਆਮਦਨ ਹੈ ਨਹੀਂ ਤੇ ਮੈਂ ਕਿੱਥੋਂ ਲਿਆ ਕੇ ਲੈਂਟਰ ਪਾ ਸਕਦੀ ਕਮਰੇ ਉੱਤੇ। ਮਸਾਂ ਮੇਰੇ ਆਪਣੇ ਘਰ ਦੇ ਬੱਚਿਆਂ ਦਾ ਗੁਜ਼ਾਰਾ ਹੋ ਸਕਦਾ ਵਾ।
ਤੁਸੀਂ ਕੰਮ ਕੀ ਕਰਦੇ?
ਮੈਂ ਬੋਤਲਾਂ ਵਾਲੀ ਫੈਕਟਰੀ ਵਿੱਚ ਜਾਂਦੀ ਹਾਂ।
ਕਿੰਨੇ ਕੁ ਪੈਸੇ ਮਿਲ ਜਾਂਦੇ ਆ?
ਮੈਨੂੰ ਦੋ ਸੌ ਰੁਪਏ ਦਿਹਾੜੀ ਮਿਲਦੀ ਏ, ਚਾਲੀ ਰੁਪਏ ਮੇਰਾ ਕਿਰਾਇਆ ਲੱਗ ਜਾਂਦਾ, ਇੱਕ ਸੌ ਸੱਠ ਰੁਪਏ ਬਚਦੇ ਮੈਨੂੰ।
ਘਰ ਵਾਲੇ ਕਿੱਥੇ ਤੁਹਾਡੇ?
ਈ ਰਿਕਸ਼ਾ ਚਲਾਉਂਦੇ ਆ, ਉਹ ਵੀ ਕਿਰਾਏ ਤੇ। ਤਿੰਨ ਸੌ ਰੁਪਈਆ ਦਿਹਾੜੀ ਉਹ ਕਿਰਾਇਆ ਦਿੰਦਾ ਏ ਆ ਤੇ ਸੌ ਜਾਂ ਦੋ ਸੌ ਰੁਪਇਆ ਕਿਸੇ ਵੇਲੇ ਲਿਆ ਕੇ ਦਿੰਦੇ ਆ, ਬਚਤ ਹੁੰਦੀ ਤੇ ਕਿਸੇ ਵੇਲੇ ਨਹੀਂ ਵੀ ਦਿੰਦੇ ਮਤਲਬ।
ਤੁਹਾਡੇ ਦੋਨਾਂ ਦੇ ਪੈਸੇ ਪਾ ਕੇ ਸਾਢੇ ਤਿੰਨ ਚਾਰ ਸੌ ਰੁਪਇਆ ਬਣਦਾ, ਪਰ ਚਾਰ ਸੌ ਰੁਪਏ ਨਾਲ ਪੰਜ ਜੀਆਂ ਦਾ ਗੁਜ਼ਾਰਾ ਹੁੰਦਾ?
ਨਹੀਂ ਹੋ ਸਕਦਾ।
ਤੇ ਕਿੱਦਾਂ ਗੁਜ਼ਾਰਾ ਕਰਦੇ ਹੋ?
ਕਰਨਾ ਤਾਂ ਪੈਣਾ ਹੀ ਆ।
ਬੜਾ ਔਖਾ ਹੁੰਦਾ ਪਰ ਗਰੀਬ ਗਰੀਬ ਪਰਿਵਾਰ ਵਾਸਤੇ।
ਪੰਜ ਸੌ ਦਾ ਨੋਟ ਦਾ ਬਣਦਾ ਕੁਛ ਨਹੀਂ ਹੈ, ਪੰਜ ਉਹਦਾ ਇੱਕ- ਇੱਕੋ ਵਾਰੀ ਜਾ ਕੇ ਸੌ ਰੁਪਏ ਦਾ ਥੋੜ੍ਹਾ ਥੋੜ੍ਹਾ ਸਮਾਨ ਖ- ਲਿਆ ਕੇ ਤੇ ਮਾ- ਮਾੜਾ ਮੋਟਾ ਆਪਣਾ ਗੁਜ਼ਾਰਾ ਕਰੀਦਾ ਵਾ। ਕੀ ਕਰੀਏ ਫਿਰ, ਬਾਹਰ ਕਿਹਨੂੰ ਰੋ ਕੇ ਦੱਸਾਂਗੇ?
ਬਾਹਰ ਕੌਣ
ਜਾਂ ਤਾਂ ਕੋਈ ਮੇਰੀ ਹੈਲਪ ਕਰਨ ਵਾਲਾ ਹੋਵੇ ਤਾਂ ਕੋਈ ਕਰ ਸਕਦਾ।
ਬਾਹਰ ਕੌਣ ਸੌਂਦਾ ਇੱਥੇ?
ਘਰ ਵਾਲਾ ਮੇਰਾ ਬਾਹਰ ਸੌਂਦਾ ਈ, ਕਿਸੇ ਵੇਲੇ ਮੈਂ ਵੀ ਬਾਹਰ ਹੀ ਸੌਂਦੀ ਹਾਂ।
ਦੇਖਿਆ ਦੇਖਿਆ ਜਾਏ ਤੇ ਇੰਨੀ ਠੰਡ ਦੇ ਵਿੱਚ ਲੋਕੀ ਆਪੋ ਆਪਣੀਆਂ ਰਜਾਈਆਂ 'ਚ ਬੈਠੇ, ਪਰ ਤੁਹਾਡੇ ਘਰ ਦੇ ਵਿੱਚ ਇੱਕ ਤਰਪਾਲ ਦਾ ਤੁਸੀਂ ਕਮਰਾ ਬਣਾ, ਕਮਰੇ ਕਹਿ ਸਕਦੇ ਇਹਨੂੰ, ਜਿਹੜਾ ਤਰਪਾਲ ਦੇ ਨਾਲ ਜਿਹੜਾ ਇੱਥੇ ਬਿਠਾ ਕੇ ਤੇ ਆਪਣੇ ਜਿਹੜੇ ਘਰ ਦੇ ਇੱਕ ਜੀ ਇੱਥੇ ਬਾਹਰ ਸੌਂਦਾ ਹੈ।
ਮੇਰਾ ਆਪਣਾ ਨਹੀਂ ਆਪ- ਮੇਰੀ ਨਹੀਂ ਇੰਨੀ ਆਮਦਨ ਹੈਗੀ ਜਿ ਜਿਹਦੇ ਨਾਲ ਮੈਂ ਆਪਣੇ ਮਤਲਬ ਵੀ ਕਮਰੇ ਉੱਤੇ ਟੀਨਾ ਹੀ ਪਾ ਲਵਾਂ।
ਗੁਜ਼ਾਰਾ ਫਿਰ ਕਿੱਦਾਂ ਚੱਲਦਾ ਹੈ?
ਕਰਨਾ ਤਾਂ ਪੈਣਾ ਹੀ ਆ, ਭਾਵੇਂ ਮੈਨੂੰ ਸੌ ਰੁਪਏ 'ਚ ਕਰਨਾ ਪਏ, ਭਾਵੇਂ ਪੰਜਾਹਾਂ 'ਚ ਕਰਨਾ ਪਏ। ਤੁਹਾਨੂੰ ਪਤਾ ਹੀ ਹੈ ਕਿਹਦੇ ਅਗਾੜੀ ਜਾ ਕੇ ਹੱਥ ਅਡਾ ਕੇ ਮੰਗਾਂਗੇ, ਕੋਈ ਨਹੀਂ ਦਿੰਦਾ ਹੈਗਾ ਇੱਥੇ ਖਾਣ ਵਾਸਤੇ।
ਪੰਜਾਬੀ ਵੀਰ ਜਿਹੜੇ ਬੜੇ ਦਾਨੀ ਸੱਜਣ ਹੁੰਦੇ ਆ, ਕਿਉਂਕਿ ਹਰ ਬੰਦੇ ਦੀ ਹੈਲਪ ਵੀ ਕਰਦੇ ਆ। ਕੀ ਕਹਿਣਾ ਚਾਹੁੰਦੇ ਉਹਨਾਂ ਪੰਜਾਬੀ ਵੀਰਾਂ ਨੂੰ?
ਜਿੱਥੋਂ ਤੱਕ ਮੇਰੀ ਮਦਦ ਹੁੰਦੀ ਆ ਕਰੋ, ਮਾੜਾ ਮੋਟਾ ਮੈਂ ਵੀ ਆਪਣਾ ਕੁੱਲਾ ਪਾ ਕੇ ਤੇ ਬੈਠੀ ਰਵਾਂ।
ਬੱਚੇ ਤੁਹਾਡੇ ਪੜ੍ਹੇ ਤੇ ਪੜ੍ਹਦੇ, ਕੀ ਕਰਦੇ?
ਦੋ ਗੁੱਡੀਆਂ ਮੇਰੀਆਂ ਵਿਆਹੀਆਂ ਗਈਆਂ ਵਾ, ਇੱਕੋ ਮੇਰਾ ਬੇਟਾ ਵਾ। ਹਜੇ ਉਹ ਵੀ ਕੋਈ ਕੰਮ ਕਾਰ ਨਹੀਂ ਹੈਗਾ। ਜੇ ਜੀ ਕਰਦਾ ਦਿਹਾੜੀ ਲੱਭਦੀ ਆ ਤੇ ਕਰਦਾ ਵਾ, ਜੇ ਨਹੀਂ ਨਹੀਂ ਲੱਭਦੀ ਤੇ ਘਰੇ ਰਹਿੰਦੇ ਆ ਜੀ।
ਆਪਾਂ ਗੱਲ ਵੀ ਕਰਦੇ ਇਹਨਾਂ ਦੇ ਜਿਹੜੇ ਪਰਿਵਾਰ ਦੇ ਹੋਰ ਵੀ ਇਹਨਾਂ ਦੇ ਹਸਬੈਂਡ ਹੈ, ਉਹਨਾਂ ਦੇ ਨਾਲ ਗੱਲ ਵੀ ਕਰਦੇ ਆ, ਜਿਹੜੇ ਬਾਹਰ ਜਾ ਕੇ ਜਿਹੜੇ ਆਟੋ 'ਚ ਆਟੋ ਚਲਾਉਂਦੇ, ਉਹਨਾਂ ਦੇ ਨਾਲ ਗੱਲ ਵੀ ਕਰਦੇ ਆ ਕਿੱਦਾਂ ਗੁਜ਼ਾਰਾ ਕਰਦੇ। ਪਰ ਉਹ ਉਹ ਜਿਹੜੇ ਹੈਂਡੀਕੈਪ ਹੈ, ਇੱਕ ਹੈਂਡੀਕੈਪ ਹੈ ਜਿਹੜੇ ਆਟੋ ਚਲਾ ਕੇ ਗੁਜ਼ਾਰਾ ਕਰਦੇ ਆ। ਆਪਾਂ ਗੱਲ ਵੀ ਕਰਦੇ ਉਹਨਾਂ ਦੇ ਨਾਲ। ਭਾਜੀ, ਆਪਣਾ ਨਾਮ ਦੱਸੋ।
ਮੇਰਾ ਨਾਮ ਕੁਲਦੀਪ ਸਿੰਘ ਜੀ।
ਦੁਬਾਰਾ ਦੱਸੋ।
ਕੁਲਦੀਪ ਸਿੰਘ ਜੀ।
ਕੀ ਕੰਮ ਕਰਦੇ?
ਆਟੋ ਰਿਕਸ਼ਾ ਇਹ ਚਲਾਉਂਦਾ।
ਠੰਡ ਵਿੱਚ ਗੁਜ਼ਾਰਾ ਹੁੰਦਾ?
ਮੁਸ਼ਕਲ ਹੈ ਜੀ।
ਕਿੰਨੇ ਕੁ ਪੈਸੇ ਬਣ ਜਾਂਦੇ ਆ?
ਪੰਜ ਸੌ ਰੁਪਏ ਬਣਦਾ ਜੀ।
ਤੇ ਕਿਰਾਇਆ ਕਿਰਾਏ ਤੇ ਕਰਦੇ?
ਕਿਰਾਏ ਤੇ ਆ।
ਕਿਰਾਇਆ
ਤਿੰਨ ਸੌ ਰੁਪਏ।
ਦੋ ਸੌ ਰੁਪਏ ਤੁਹਾਨੂੰ ਬਚਦਾ? ਦੋ ਸੌ ਰੁਪਏ 'ਚ ਘਰ ਕਿੱਦਾਂ ਘਰ ਕਿੱਦਾਂ ਚੱਲਦਾ?
ਹਾਂਜੀ, ਦੋ ਸੌ ਰੁਪਏ ਬਚਦਾ ਜੀ। ਬਸ ਬਹੁਤ ਟਾਈਮ ਤੇ ਪਾਸ ਕਰਨਾ ਪੈਣਾ, ਕੀ ਕਰੀਏ।
ਘਰ ਕੌਣ ਕੌਣ ਹੈਗਾ?
ਘਰ ਪਰਿਵਾਰ ਮੇਰਾ ਸਾਰਾ ਹੀ ਆ।
ਕਿੰਨੇ ਜੀ ਘਰ? ਫਿਰ ਗੁਜ਼ਾਰਾ ਕਿੱਦਾਂ ਚੱਲਦਾ ਇਹਦਾ?
ਮੁਸ਼ਕਲ ਆ ਭਾਜੀ।
ਤੇ ਘਰ ਦੇ ਹਾਲਾਤ ਵੀ ਤੁਹਾਡੇ ਦੇਖੇ, ਛੱਤਾਂ ਵੀ ਟੁੱਟੀਆਂ।
ਹਾਂਜੀ, ਇਸੇ ਕਰਕੇ ਤਾਂ ਕਹਿਣ ਦੇ ਭਾਜੀ।
ਕੀ ਚਾਹੁੰਦੇ ਕੀ ਹੁੰਦੇ, ਕੀ ਕਹਿਣਾ ਚਾਹੁੰਦੇ? ਫਿਰ ਗੁਜ਼ਾਰਾ ਕਿੱਦਾਂ ਠੰਡ ਦੇ ਵਿੱਚ?
ਮੈਨੂੰ ਬਸ।
ਤੁਸੀਂ ਮੈਂ ਪਤਾ ਲੱਗਾ ਬਾਹਰ ਹੀ ਕਰਦੇ।
ਹਾਂਜੀ ਹਾਂਜੀ, ਬਾਹਰ ਹੀ ਪਾਈ ਹੋਈ ਕੋਈ ਨਾ ਭਾਈ, ਉਹ ਖੁਦ ਉੱਥੇ ਮੰਜਾ ਡੱਠਾ ਜਿਹੜਾ।
ਬਾਹਰ ਹੀ ਗੁਜ਼ਾਰਾ ਕਰਦੇ?
ਹਾਂਜੀ।
ਠੰਡ ਦੇ ਵਿੱਚ?
ਹਾਂਜੀ, ਠੰਡ 'ਚ।
ਠੰਡ ਕਰਕੇ ਤਾਂ
ਲੱਗਦੀ ਤਾਂ ਜੀ ਬਹੁਤ, ਹੁਣ ਕੀ ਕਰੀਏ, ਕਰਨਾ ਹੀ ਪੈਣਾ ਟਾਈਮ ਪਾਸ। ਅਸੀਂ ਕਹਿੰਦੇ ਸਾਡੇ ਵਾਸਤੇ ਗਰਮੀ ਚੰਗੀ।
ਠੰਡ ਪੈ ਰਹੀ ਹੈ।
ਹਾਂਜੀ ਹਾਂਜੀ ਹੁਣ ਪੰਜ ਸੌ ਰੁਪਈਏ ਦੇ ਵਿੱਚ ਕੀ, ਤਿੰਨ ਸੌ ਤੇ ਕਿਰਾਇਆ ਚੱਲ ਗਿਆ, ਦੋ ਸੌ ਰੁਪਏ ਦਾ ਬਚਤ ਕੀ ਹੋਊਗਾ? ਦੋ ਸੌ ਸਬਜ਼ੀ ਆਊਗੀ, ਕੀ ਕੀ ਆਊਗਾ ਦੋ ਸੌ ਰੁਪਏ ਦੇ ਵਿੱਚ? ਕਿਰਾਇਆ ਤੇ ਡੇਲੀ ਦੇਣਾ ਪੈਣਾ ਤਿੰਨ ਸੌ ਰੁਪਏ, ਤੇ ਇਸ ਤੋਂ ਸਿਵਾਏ ਹੋਰ ਕੋਈ ਮੈਂ ਕਰ ਨਹੀਂ ਸਕਦਾ।
ਸਰਟੀਫਿਕੇਟ ਬਣਿਆ ਹੈਂਡੀਕੈਪ?
ਹੈਗਾ। ਹੂੰ।
ਉਹ ਉਹਦੇ ਨਾਲ ਗੁਜ਼ਾਰਾ ਨਹੀਂ ਹੁੰਦਾ?
ਉਹ ਉਹ
ਪਰ ਦਸ ਜੀ ਆ, ਦੋ ਸੌ ਰੁਪਏ ਨਾਲ ਕਿਸ ਤਰ੍ਹਾਂ ਕਰਦੇ?
ਹਾਂਜੀ ਹਾਂਜੀ ਗੱਲ ਤੇ ਇਹੀ ਆ ਗਈ ਨਾ, ਸਾਲ ਕਰਕੇ ਸਵਾਰੀ ਉਹ ਜੀ ਨਹੀਂ ਨਿਕਲਦਾ, ਕੰਮ ਵੀ ਨਹੀਂ ਤੁ- ਤੁਰਨ ਡਿਆ।
ਹੁਣ ਠੰਡ 'ਚ ਬਜ਼ੁਰਗ ਸਰੀਰ ਹੈ।
ਹਾਂਜੀ, ਬਜ਼ੁਰਗ ਸਹੀ ਹੈ। ਉਸੇ
ਕਿੱਥੋਂ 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 ਕੁ ਤੱਕ ਜਾਂਦੇ ਫਿਰ ਇਹ ਬੱਚਾ ਲੈ ਕੇ?
ਸ਼ਹਿਰ ਸ਼ਹਿਰ ਚਲੀ ਜਾ ਲੋਕਲ, ਬਾਹਰ ਤੇ ਕੋਈ ਜਾਂਦੇ ਨੇ, ਬੈਟਰੀਆਂ ਖਤਮ ਹੋ ਜਾਂਦੀਆਂ ਬਾਹਰ ਤੇ ਚੱਲੇ ਜਾਣੇ, ਫਿਰ ਟਾਈਮ ਨਹੀਂ ਪਾਸ ਹੁੰਦਾ, ਫਿਰ ਛੇਤੀ ਚਾਰਜ ਕਰਨਾ ਪੈਂਦਾ। ਇੱਥੋਂ ਚਾਰ ਕਿਲੋਮੀਟਰ ਸਾਨੂੰ ਬਟਾਲਾ ਵਾ, ਚਾਰ ਚਾਰ ਅੱਠ ਤੇ ਅੱਠਾਂ ਕਿਲੋਮੀਟਰ ਦੇ ਵਿੱਚ ਅਸੀਂ ਆਉਣ ਜਾਣ ਹੋਏ ਸਾਡਾ ਤਾਂ ਉੱਦਾਂ ਹੀ ਬੈਟਰੀ ਖਤਮ ਹੋ ਜਾਂਦੀ, ਉਹ ਵੀ ਸਾਲ ਦੇ ਵਿੱਚ ਇੱਦਾਂ।
ਹਾਂਜੀ। ਘਰ ਵੀ ਤੁਹਾਡੇ ਹਾਲਾਤ ਦੇਖੇ, ਪਰ ਇਹਨੂੰ ਚਾਰਜ ਵੀ ਕਰਨਾ ਫਿਰ ਕਿਸ ਤਰ੍ਹਾਂ ਕਿੱਦਾਂ ਗੁਜ਼ਾਰਾ?
ਹਾਂਜੀ ਹਾਂਜੀ।
ਉੱਪਰੋਂ ਠੰਡ ਦੇ ਵਿੱਚ ਚਲਾਉਣਾ,
ਹਾਂਜੀ, ਮੁਸ਼ਕਲ ਆਈ।
ਚਲਾਉਣ ਲੱਗੇ ਠੰਡ ਨਹੀਂ ਲੱਗਦੀ?
ਲੱਗਦੀ ਹੈ ਬੜੀ ਬੜੀ ਮੁਸ਼ਕਲ ਨਾਲ, ਕੀ ਕਰੀਏ, ਮਜਬੂਰੀ ਨੂੰ ਜਾਣਾ ਹੀ ਪੈਂਦਾ।
ਲੱਗਦੇ ਨਹੀਂ ਅਪੀਲ ਕਰ ਸਕਦੇ ਲੋਕਾਂ ਨੂੰ ਵੀ ਮੇਰੀ ਮਦਦ ਕਰੋ, ਮੇਰਾ ਪਰਿਵਾਰ ਤੇ ਮੇਰਾ ਰਕਸ਼ਾ ਆਪਣਾ ਹੀ ਹੋਵੇ ਕਿਤੇ।
ਹਾਂ। ਹਾਂਜੀ, ਮਹਾਰਾਜ ਕਰੇਗਾ ਕਿ ਕਿਰਪਾ ਕਰੋਗੇ ਤੇ ਫਿਰ ਹੀ ਵਾਹਿਗੁਰੂ ਹੋਏਗੀ ਕਿਰਪਾ ਤੇ ਫੇਰ ਹੀ ਹੈ ਨਾ, ਰਕਸ਼ਾ ਆਪਣਾ ਹੈਗਾ ਤੇ ਫੇਰ ਆ। ਫਿਰ
ਪਿੰਡ ਵਾਸੀਆਂ ਦਾ ਸਹਿਯੋਗ ਹੈਗਾ?
ਹੈਗਾ ਸਰਪੰਚ ਹੋਣਾ।
ਪੰਜ ਜੀ ਆ ਜਿਹੜੇ ਇਸ ਘਰ ਦੇ ਵਿੱਚ ਰਹਿੰਦੇ ਔਰ ਇੱਕ ਕਮਰਾ, ਔਰ ਚਾਰ ਜਣੇ ਕਮਰੇ ਦੇ ਅੰਦਰ ਸੌਂਦੇ ਔਰ ਇੱਕ ਜਣਾ ਘਰ ਦੇ ਬਾਹਰ ਪੈਂਦਾ, ਉਹ ਵੀ ਠੰਡ ਦੇ ਵਿੱਚ। ਇੰਨੀ ਠੰਡ ਦੇ ਵਿੱਚ ਲੋਕੀ ਆਪ ਆਪਣੇ ਘਰਾਂ 'ਚ ਬੈਠੇ ਆ, ਪਰ ਇਹਨਾਂ ਦਾ ਤੁਸੀਂ ਦੇਖ ਸਕਦੇ ਜੇ ਹਾਲਾਤ ਹੈ। ਔਰ ਇਹਨਾਂ ਦੀ ਜਿਹੜੀ ਆਮਦਨ ਹੈ, ਆਮਦਨ ਇਹਨਾਂ ਦੀ ਸਾਢੇ ਤਿੰਨ ਚਾਰ ਸੌ ਰੁਪਏ ਜਿਹੜੀ ਦਿਹਾੜੀ ਦੀ ਕਮਾਉਂਦੇ ਆ ਔਰ ਉਹਦੇ ਨਾਲ ਹੀ ਗੁਜ਼ਾਰਾ ਕੰ- ਕਰਦੇ ਆ। ਪਰ ਚਾਰ ਸੌ ਦੇ ਵਿੱਚ ਇਹ ਜਿਹੜਾ ਗੁਜ਼ਾਰਾ ਕਰਨਗੇ ਕਿ ਆਪਣਾ ਘਰ ਪਾਉਣਗੇ? ਇਸ ਕਰਕੇ ਇਹ ਅਪੀਲ ਕਰਦੇ ਆ ਵੀ ਪੰਜਾਬੀ ਵੀਰਾਂ ਨੂੰ ਵੀ ਜਿਹੜਾ ਦਾਨੀ ਵੀਰ ਆ ਜਿਹੜੇ ਇਹਨਾਂ ਦੀ ਮਦਦ ਕਰ ਸਕਣ। ਮੈਂ ਬਟਾਲਾ ਤੋਂ ਵਿੱਕੀ ਮਲਿਕ, the unmute channel.